ਹਰ ਇੱਕ ਪਰਿਵਾਰ ਚਾਹੁੰਦਾ ਹੈ ਕਿ ਸਾਡੇ ਘਰ ਖੁਸ਼ੀ ਆਵੇ ਤੇ ਸਾਡੇ ਘਰ ਵਿੱਚ ਖੁਸਰੇ ਨੱਚਣ, ਪਰ ਕੋਈ ਨਹੀਂ ਚਾਹੁੰਦਾ ਕਿ ਸਾਡੇ ਘਰ ਉਹਨਾਂ ਵਰਗਾ ਕੋਈ ਬੱਚਾ ਪੈਦਾ ਹੋਵੇ। ਕੁਦਰਤ ਵੱਲੋਂ ਪੈਦਾ ਕੀਤੇ ਗਏ ਇਸ ਤੀਸਰੇ ਜੈਂਡਰ ਨੂੰ ਇੰਨੀ ਨਫ਼ਰਤ ਕਿਉਂ ਕਰਦੀ ਹੈ ਦੁਨੀਆ? ਤੇ ਪਹਿਲੇ ਸਮਿਆਂ 'ਚ ਕਈ ਗਰੀਬ ਪਰਿਵਾਰ ਜਾਣ ਬੁੱਝ ਕੇ ਆਪਣੇ ਇੱਕ ਬੱਚੇ ਨੂੰ ਖੁਸਰਿਆਂ ਵਿੱਚ ਕਿਉਂ ਰਲਾ ਦਿੰਦੇ ਸੀ? 14ਵੀਂ ਸਦੀ 'ਚ ਜਦੋਂ ਅਲਾਉਦੀਨ ਖਿਲਜੀ ਹਿੰਦੁਸਤਾਨ ਤੇ ਰਾਜ ਕਰ ਰਿਹਾ ਸੀ, ਤਾਂ ਉਸ ਦਾ ਖਜ਼ਾਨਾ ਮੰਤਰੀ ਇੱਕ ਖੁਸਰਾ ਹੁੰਦਾ ਸੀ। ਤੇ ਇਸ ਤੋਂ ਬਾਅਦ ਬਾਦਸ਼ਾਹ ਅਕਬਰ ਨੇ ਇਹਨਾਂ ਖੁਸਰੇ ਲੋਕਾਂ ਨੂੰ ਆਪਣੇ ਜਨਾਨਾ ਮਹਿਲਾਂ ਵਿੱਚ ਦਰੋਗਿਆਂ ਦੀ ਪਦਵੀ ਤੇ ਕਿਉਂ ਰੱਖਿਆ? ਜਦੋਂ ਅੰਗਰੇਜ਼ਾਂ ਦਾ ਰਾਜ ਹਿੰਦੁਸਤਾਨ ਵਿੱਚ ਹੋਇਆ, ਉਹਨਾਂ ਨੇ ਹਿਜੜਿਆਂ ਖਿਲਾਫ ਅਜਿਹੇ ਕਿਹੜੇ ਕਾਨੂੰਨ ਬਣਾਏ ਕਿ ਇਹਨਾਂ ਲੋਕਾਂ ਨੂੰ ਆਮ ਲੋਕਾਂ ਨਾਲੋਂ ਤੋੜ ਕੇ ਗਰੀਬੀ ਦੀ ਦਲਦਲ ਵਿੱਚ ਜਾਣ ਲਈ ਮਜਬੂਰ ਕਰ ਦਿੱਤਾ? ਭਾਰਤ ਵਿੱਚ ਖੁਸਰਿਆਂ ਦੇ ਕਿੰਨੇ ਤੇ ਕਿਹੜੇ-ਕਿਹੜੇ ਖਾਨਦਾਨ ਹਨ ਤੇ ਨਵੇਂ ਪੈਦਾ ਹੋਏ ਬੱਚੇ ਨੂੰ ਇਹ ਆਪਣੇ ਖਾਨਦਾਨ ਵਿੱਚ ਕਿਵੇਂ ਰਲਾਉਂਦੇ ਹਨ, ਉਸ ਦੀ ਕਿਹੜੀ ਪ੍ਰੀਖਿਆ ਲਈ ਜਾਂਦੀ ਹੈ? ਕੀ ਕਿਸੇ ਮੁਰਦਾ ਖੁਸਰੇ ਨੂੰ ਸੱਚਮੁੱਚ ਇਹ ਲੋਕ ਜੁੱਤੀਆਂ ਮਾਰਦੇ ਹਨ? ਕਿਹੋ ਜਿਹੀ ਹੁੰਦੀ ਹੈ ਇਹਨਾਂ ਦੀ ਜ਼ਿੰਦਗੀ? ਇਹਨਾਂ ਲੋਕਾਂ ਦੇ ਜਨਮ ਤੋਂ ਲੈ ਕੇ ਮਰਨ ਤੱਕ ਦੀਆਂ ਰਸਮਾਂ, ਇਹਨਾਂ ਦੀ ਜ਼ਿੰਦਗੀ ਦੇ ਗੁਪਤ ਰਾਜ਼ ਅਤੇ ਕਈ ਗੁੱਝੇ ਰਹੱਸ ਜਾਣਨ ਦੇ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ। ਜੇ ਨਵੇਂ ਹੋ ਤੇ ਆਪਣਾ YouTube channel Mulak Punjab subscribe ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਪਿੰਡਾਂ ਵਿੱਚ ਵਿਆਹ ਸ਼ਾਦੀ ਜਾਂ ਲੜਕਾ ਹੋਣ ਤੋਂ ਬਾਅਦ ਇਹ ਖੁਸਰੇ ਲੋਕ ਵਧਾਈ ਲੈਣ ਵਾਸਤੇ ਨੱਚਣ ਆਉਂਦੇ ਨੇ। ਕੌਣ ਹਨ ਇਹ ਲੋਕ? ਨੱਚ ਕੇ ਵਧਾਈਆਂ ਮੰਗ ਕੇ ਗੁਜ਼ਾਰਾ ਕਿਉਂ ਕਰਦੇ ਹਨ? ਆਓ ਇਹਨਾਂ ਦੀ ਜ਼ਿੰਦਗੀ ਦੇ ਵਰਕੇ ਫੋਲਦੇ ਹਾਂ। ਇਸ ਤੀਸਰੇ ਜੈਂਡਰ ਨੂੰ ਭਾਰਤ ਦੇ ਵਿੱਚ ਹਿਜੜਾ, ਪੰਜਾਬ ਦੇ ਵਿੱਚ ਖੁਸਰਾ ਤੇ ਪਾਕਿਸਤਾਨ ਦੇ ਵਿੱਚ ਖਵਾਜਾ ਸਰਾ ਆਖਿਆ ਜਾਂਦਾ ਹੈ। ਅਸਲ ਵਿੱਚ ਇਹ ਨਰ ਜਾਂ ਮਾਦਾ ਨਹੀਂ ਹੁੰਦੇ, ਕੁਦਰਤ ਵੱਲੋਂ ਮਨੁੱਖ ਦਾ ਪੈਦਾ ਕੀਤਾ ਗਿਆ ਇਹ ਇੱਕ ਤੀਸਰਾ ਰੂਪ ਹੈ। ਇਸ ਕਰਕੇ ਇਹਨਾਂ ਦਾ ਰਹਿਣ ਸਹਿਣ, ਇਹਨਾਂ ਦੀ ਜ਼ਿੰਦਗੀ, ਇੱਥੋਂ ਤੱਕ ਇਹਨਾਂ ਦੀ ਭਾਸ਼ਾ ਵੀ ਆਮ ਲੋਕਾਂ ਨਾਲੋਂ ਵੱਖਰੀ ਹੁੰਦੀ ਹੈ। ਬੇਸ਼ੱਕ ਸਮੇਂ ਦੇ ਮਾਰੇ ਹੋਏ ਇਹ ਲੋਕ ਅੱਜ ਕੱਲ੍ਹ ਵਧਾਈਆਂ ਮੰਗ ਕੇ, ਨੱਚ ਕੇ ਜਾਂ ਬੱਸਾਂ ਟ੍ਰੇਨਾਂ ਦੇ ਵਿੱਚ ਮੰਗ ਕੇ ਗੁਜ਼ਾਰਾ ਕਰਦੇ ਹਨ, ਪਰ ਜੇ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਕਈ ਸਦੀਆਂ ਪਹਿਲਾਂ ਇਹਨਾਂ ਦਾ ਸਮਾਜ ਵਿੱਚ ਬਹੁਤ ਵੱਡਾ ਰੁਤਬਾ ਹੁੰਦਾ ਸੀ। ਵੱਡੇ ਵੱਡੇ ਰਾਜਿਆਂ ਦੇ ਕੈਬਨਿਟ ਮੰਤਰੀ ਤੇ ਉਹਨਾਂ ਦੇ ਦਰਬਾਰੀ ਹੁੰਦੇ ਸੀ ਇਹ ਲੋਕ। ਇਹਨਾਂ ਦੀ ਬੁੱਧੀ ਆਮ ਲੋਕਾਂ ਨਾਲੋਂ ਤੀਖਣ ਹੋਣ ਕਰਕੇ ਪੁਰਾਣੇ ਰਾਜੇ ਜੰਗ ਦੇ ਸਮੇਂ ਜਾਂ ਆਮ ਸਿਆਸਤ ਵਿੱਚ ਇਹਨਾਂ ਦੀ ਸਲਾਹ ਲੈਂਦੇ ਹੁੰਦੇ ਸੀ। ਇਹਨਾਂ ਦਾ ਰਾਜਿਆਂ ਦੇ ਦਰਬਾਰ 'ਚ ਬੋਲਬਾਲਾ ਹੋਣ ਕਰਕੇ ਇੱਕ ਸਮਾਂ ਉਹ ਸੀ ਜਦੋਂ ਗਰੀਬ ਪਰਿਵਾਰ ਆਪਣੇ ਜੰਮਦੇ ਬੱਚੇ ਨੂੰ ਜਾਣ ਬੁੱਝ ਕੇ ਖੁਸਰਾ ਬਣਾ ਦਿੰਦੇ ਕਿ ਜਦੋਂ ਇਹ ਰਾਜ ਦਰਬਾਰ ਵਿੱਚ ਭਰਤੀ ਹੋ ਗਿਆ ਤਾਂ ਘਰ ਦਾ ਗੁਜ਼ਾਰਾ ਸੌਖਾ ਚੱਲੀ ਜਾਊ। 14ਵੀਂ ਸਦੀ 'ਚ ਜਦੋਂ ਅਲਾਉਦੀਨ ਖਿਲਜੀ ਨੇ ਹਿੰਦੁਸਤਾਨ ਤੇ ਆਪਣਾ ਰਾਜ ਸਥਾਪਿਤ ਕੀਤਾ ਤੇ ਉਸ ਨੇ ਖਜ਼ਾਨਾ ਮੰਤਰੀ ਇੱਕ ਖੁਸਰੇ ਨੂੰ ਬਣਾਇਆ ਤੇ ਉਸ ਤੋਂ ਬਾਅਦ ਬਾਦਸ਼ਾਹ ਅਕਬਰ ਨੇ ਤਾਂ ਆਪਣੇ ਜਨਾਨਾ ਮਹਿਲਾਂ ਤੇ ਹਰਮਾਂ ਦੇ ਵਿੱਚ ਦਰੋਗਿਆਂ ਦੀਆਂ ਪਦਵੀਆਂ ਤੇ ਇਹਨਾਂ ਖੁਸਰੇ ਲੋਕਾਂ ਨੂੰ ਨਿਯੁਕਤ ਕਰ ਦਿੱਤਾ ਸੀ। ਕਹਿੰਦੇ ਨੇ ਬਾਦਸ਼ਾਹ ਔਰੰਗਜ਼ੇਬ ਨੇ ਜਦੋਂ ਆਪਣੇ ਪਿਓ ਸ਼ਾਹਜਹਾਨ ਨੂੰ ਜੇਲ੍ਹ 'ਚ ਬੰਦ ਕਰ ਦਿੱਤਾ ਤਾਂ ਉਸ ਨੇ ਇੱਕ ਖੁਸਰੇ ਦੀ ਡਿਊਟੀ ਲਗਾਈ ਕਿ ਇਸ ਨੂੰ ਜੇਲ੍ਹ ਵਿੱਚ ਵੀ ਤੰਗ ਤੇ ਪਰੇਸ਼ਾਨ ਜ਼ਰੂਰ ਕਰਨਾ ਹੈ। ਜਾਣੀ ਮੁਗਲਾਂ ਦੇ ਰਾਜਕਾਲ 'ਚ ਇਹਨਾਂ ਦਾ ਸਰਕਾਰੀ ਦਰਬਾਰੇ ਬਹੁਤ ਬੋਲਬਾਲਾ ਹੁੰਦਾ ਸੀ। ਤੇ ਸਮੇਂ ਦੇ ਨਾਲ ਜਦੋਂ ਮੁਗਲਾਂ ਦੀ ਰਾਜਸ਼ਾਹੀ ਖਤਮ ਹੋਈ, ਅੰਗਰੇਜ਼ਾਂ ਦਾ ਰਾਜ ਹਿੰਦੁਸਤਾਨ 'ਚ ਮਜ਼ਬੂਤ ਹੋਇਆ, ਤਾਂ ਉਹਨਾਂ ਨੇ ਆਪਣੀ ਕਲਮ ਦੇ ਨਾਲ ਇਹਨਾਂ ਲੋਕਾਂ ਤੇ ਬਹੁਤ ਪਾਬੰਦੀਆਂ ਲਗਾਈਆਂ, ਜਿਸ ਕਰਕੇ ਇਹ ਲੋਕ ਆਮ ਸਮਾਜ ਨਾਲੋਂ ਵੀ ਟੁੱਟ ਗਏ ਤੇ ਗਰੀਬੀ ਦੀ ਦਲਦਲ ਵਿੱਚ ਵੀ ਧੱਕੇ ਗਏ। ਸੋ ਅੰਗਰੇਜ਼ ਰਾਜ ਤੋਂ ਲੈ ਕੇ ਅੱਜ ਤੱਕ ਇਹ ਆਮ ਸਮਾਜ ਨਾਲੋਂ ਟੁੱਟੇ ਹੋਏ ਨੇ। ਇਹਨਾਂ ਦਾ ਰਹਿਣ ਸਹਿਣ ਦੁਨੀਆ ਦੇ ਨਾਲੋਂ ਵੱਖਰਾ ਹੈ। ਇਹਨਾਂ ਦੀ ਬਹੁਤੀ ਜ਼ਿੰਦਗੀ ਗਰੀਬੀ ਨਾਲ ਘੁਲਦਿਆਂ ਹੀ ਲੰਘਦੀ ਹੈ। ਬੇਸ਼ੱਕ ਸੰਨ 2014 ਵਿੱਚ ਸੁਪਰੀਮ ਕੋਰਟ ਨੇ ਇਹਨਾਂ ਨੂੰ ਤੀਸਰੇ ਲਿੰਗ ਵਜੋਂ ਮਾਨਤਾ ਦੇ ਦਿੱਤੀ ਸੀ, ਪਰ ਸਮਾਜ ਵਿੱਚ ਇਹ ਫੇਰ ਵੀ ਕੋਈ ਰੁਤਬਾ ਨਹੀਂ ਬਣਾ ਸਕੇ। ਅੱਜ ਵੀ ਇਹਨਾਂ ਲੋਕਾਂ ਨੂੰ ਵੱਡੇ ਵੱਡੇ ਹੋਟਲਾਂ ਜਾਂ ਰੈਸਟੋਰੈਂਟਾਂ ਦੇ ਵਿੱਚ ਐਂਟਰੀ ਨਹੀਂ ਦਿੰਦਾ ਸਮਾਜ। ਤੇ ਇਹਨਾਂ ਲੋਕਾਂ ਦਾ ਰਹਿਣ ਸਹਿਣ ਕਿੱਦਾਂ ਦਾ ਹੁੰਦਾ ਹੈ, ਆਓ ਦੇਖਦੇ ਹਾਂ। ਭਾਰਤ ਵਿੱਚ ਹਿਜੜਿਆਂ ਦੇ ਸੱਤ ਵੱਡੇ ਖਾਨਦਾਨ ਮੰਨੇ ਜਾਂਦੇ ਆ: ਪੂਨਾ, ਦਿੱਲੀ, ਹਾਦਰ ਇਬਰਾਹੀਮ, ਬੁਲਾਕ, ਭਿੰਡੀ, ਭਿੰਡੀ ਬਾਜ਼ਾਰ, ਲਾਲਨ ਤੇ ਲਖਨਊ। ਇਹਨਾਂ ਸੱਤਾਂ ਖਾਨਦਾਨਾਂ 'ਚ ਜਿਹੜਾ ਇੱਕ ਇੱਕ ਵੱਡਾ ਮੁਖੀ ਹੁੰਦਾ ਹੈ, ਉਸ ਨੂੰ ਇਹ ਨਾਇਕ ਕਹਿੰਦੇ ਆ। ਤੇ ਨਾਇਕ ਤੋਂ ਬਾਅਦ ਦੂਸਰੇ ਨੰਬਰ ਤੇ ਰੁਤਬਾ ਆ ਜਾਂਦਾ ਹੈ ਗੁਰੂ ਦਾ। ਜਾਣੀ ਖੁਸਰਿਆਂ ਦੇ ਸਮਾਜ ਵਿੱਚ ਸਾਰਾ ਕਾਨੂੰਨ ਨਾਇਕ ਦਾ ਤੇ ਗੁਰੂ ਦਾ ਹੀ ਚੱਲਦਾ ਹੈ। ਉਹਨਾਂ ਦੀ ਹਰ ਇੱਕ ਗੱਲ ਹਰੇਕ ਹਿਜੜੇ ਨੂੰ ਮੰਨਣੀ ਪੈਂਦੀ ਹੈ ਤੇ ਇਹਨਾਂ ਦੇ ਕਾਨੂੰਨ ਵੀ ਆਮ ਸਮਾਜ ਨਾਲੋਂ ਵੱਖਰੇ ਤੇ ਗੁਪਤ ਹੁੰਦੇ ਆ। ਸਾਲ ਵਿੱਚ ਹਿਜੜਿਆਂ ਦੀ ਦੋ ਵਾਰ ਵੱਡੀ ਪੰਚਾਇਤ ਹੁੰਦੀ ਹੈ ਤੇ ਜਿਹੜੇ ਹਿਜੜਿਆਂ ਨੇ ਇਹਨਾਂ ਦੇ ਬਣਾਏ ਕਿਸੇ ਕਾਨੂੰਨ ਦੀ ਉਲੰਘਣਾ ਕੀਤੀ ਹੋਵੇ, ਉਦੋਂ ਪੰਚਾਇਤ ਉਹਨਾਂ ਨੂੰ ਸਜ਼ਾ ਵੀ ਦਿੰਦੀ ਹੈ। ਤੇ ਜਦੋਂ ਕੋਈ ਨਵਾਂ ਬੱਚਾ ਇਸ ਖੁਸਰਿਆਂ ਦੀ ਸ਼੍ਰੇਣੀ ਵਿੱਚ ਦਾਖਲ ਹੁੰਦਾ ਹੈ, ਤਾਂ ਸਾਰਿਆਂ ਤੋਂ ਪਹਿਲਾਂ ਉਸ ਨੂੰ ਇੱਕ ਗੁਰੂ ਚੁਣਨਾ ਪੈਂਦਾ ਹੈ। ਫੇਰ ਉਸ ਦੀ ਰੀਤ ਕੀਤੀ ਜਾਂਦੀ ਹੈ, ਉਸ ਦੇ ਸਿਰ ਤੇ ਹਿਜੜਿਆਂ ਦਾ ਖਾਨਦਾਨੀ ਦੁਪੱਟਾ ਦਿੱਤਾ ਜਾਂਦਾ ਹੈ ਤੇ ਨਾਲ ਹੀ ਸਾੜੀ ਤੇ ਹੋਰ ਵੀ ਕਈ ਖਾਨਦਾਨੀ ਨਿਸ਼ਾਨੀਆਂ ਉਹਨੂੰ ਦਿੱਤੀਆਂ ਜਾਂਦੀਆਂ। ਫੇਰ ਉਸ ਨੂੰ ਸਾਰੇ ਕਾਨੂੰਨ ਸਮਝਾਏ ਜਾਂਦੇ ਹੈ, ਉਸ ਦਾ ਨਿਰਵਾਣ ਕੀਤਾ ਜਾਂਦਾ ਹੈ ਤੇ ਉਸ ਨੂੰ ਤਾੜੀ ਮਾਰਨ ਦੀ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਫੇਰ 45 ਦਿਨਾਂ ਬਾਅਦ ਉਸ ਨਵੇਂ ਖੁਸਰੇ ਦੇ ਚਿਹਰੇ ਤੇ, ਹੱਥਾਂ ਤੇ ਹਲਦੀ ਲਾ ਕੇ, ਮੂੰਹ ਮਿੱਠਾ ਕਰਾ ਕੇ, ਮੱਥੇ ਤੇ ਬਿੰਦੀ ਲਾ ਕੇ ਉਹਦੇ ਸਿਰ ਤੋਂ ਦੀ ਪੈਸੇ ਵਾਰ ਕੇ ਸਿੱਟੇ ਜਾਂਦੇ ਆ। ਤੇ ਜਿਹੜੀ ਸਭ ਤੋਂ ਅਖੀਰ ਤੇ ਇਹ ਰਸਮ ਕਰਦੇ ਆ, ਉਸ ਨੂੰ ਕਹਿੰਦੇ ਨੇ ਚਟਲਾ। ਚਟਲੇ ਦੀ ਰਸਮ ਵਿੱਚ ਨਵੇਂ ਖੁਸਰੇ ਨੂੰ ਨਵ੍ਹਾ ਕੇ ਚੰਗੀ ਤਰ੍ਹਾਂ ਤਿਆਰ ਕੀਤਾ ਜਾਂਦਾ ਹੈ, ਉਹਦੇ ਹਰੇ ਰੰਗ ਦੇ ਗਹਿਣੇ ਪਾਏ ਜਾਂਦੇ ਆ ਤੇ ਇਸ ਸਮੇਂ ਦੇ ਨਾਲ-ਨਾਲ ਉਸ ਨੂੰ ਆਪਣੀ ਗੁਪਤ ਭਾਸ਼ਾ ਵੀ ਸਿਖਾਈ ਜਾਂਦੀ ਹੈ, ਜਿਸ ਨੂੰ ਇਹ ਹਿਜੜਾ ਫਾਰਸੀ ਆਖਦੇ ਆ।
ਇਹਨਾਂ ਦੀ ਭਾਸ਼ਾ ਹਿੰਦੁਸਤਾਨ ਦੀ ਕਿਸੇ ਭਾਸ਼ਾ ਨਾਲ ਨਹੀਂ ਰਲਦੀ, ਇਹਨਾਂ ਦੀ ਆਪਣੀ ਵੱਖਰਗੋਈ ਭਾਸ਼ਾ ਇੱਕ। ਤੇ ਇਸ ਤੋਂ ਬਾਅਦ ਨਵੇਂ ਬਣੇ ਖੁਸਰੇ ਦਾ ਦੁੱਖਾਂ ਤਕਲੀਫਾਂ ਨਾਲ ਭਰਿਆ ਹੋਇਆ ਜੀਵਨ ਸਮਾਜ ਵਿੱਚ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਪੈਸਾ, ਕੱਪੜੇ, ਗਹਿਣੇ ਇਹਨਾਂ ਲੋਕਾਂ ਕੋਲ ਬਹੁਤ ਹੁੰਦੇ ਆ, ਪਰ ਇਹਨਾਂ ਲੋਕਾਂ ਦੀ ਸਮਾਜ ਵਿੱਚ ਇੱਜ਼ਤ ਨਹੀਂ ਹੁੰਦੀ। ਬੇਸ਼ੱਕ 21ਵੀਂ ਸਦੀ ਦੇ ਵਿੱਚ ਬਹੁਤ ਸਾਰੇ ਹਿਜੜੇ ਜਾਂ ਖੁਸਰੇ ਪੜ੍ਹ ਲਿਖ ਵੀ ਗਏ ਨੇ, ਪਰ ਸਰਕਾਰੀ ਦਰਬਾਰੇ ਨੌਕਰੀ ਇਹਨਾਂ ਨੂੰ ਅਜੇ ਵੀ ਨਹੀਂ ਮਿਲਦੀ। ਇਹਨਾਂ ਨੂੰ ਕੁਦਰਤ ਨੇ ਇੱਕ ਵੱਖਰਾ ਤੋਹਫ਼ਾ ਦਿੱਤਾ ਹੈ। ਜਦੋਂ ਇਹ ਲੋਕ ਗਾਉਂਦੇ ਨੇ ਤਾਂ ਇਹਨਾਂ ਦੀ ਆਵਾਜ਼ ਬਹੁਤ ਕੋਮਲ ਹੁੰਦੀ ਹੈ ਤੇ ਜਦੋਂ ਕਿਸੇ ਨਾਲ ਲੜਦੇ ਨੇ ਤਾਂ ਇਹਨਾਂ ਦੀ ਆਵਾਜ਼ ਬਹੁਤ ਕਠੋਰ ਬਣ ਜਾਂਦੀ ਹੈ। ਤੇ ਜਦੋਂ ਅੰਗਰੇਜ਼ਾਂ ਨੇ ਇਹਨਾਂ ਨੂੰ ਸਮਾਜ ਨਾਲੋਂ ਵੱਖਰੇ ਕਰ ਦਿੱਤਾ ਸੀ, ਇਹਨਾਂ ਤੇ ਬਹੁਤ ਸਾਰੀਆਂ ਪਾਬੰਦੀਆਂ ਲਗਾ ਦਿੱਤੀਆਂ ਸੀ, ਉਦੋਂ ਦੇ ਇਹ ਲੋਕ ਗਰੀਬੀ ਵਿੱਚ ਧੱਕੇ ਗਏ। ਇਹਨਾਂ ਦੇ ਕੋਲ ਜਦੋਂ ਕੋਈ ਰੋਜ਼ਗਾਰ ਦਾ ਸਾਧਨ ਨਾ ਰਿਹਾ, ਫਿਰ ਇਹਨਾਂ ਨੇ ਨੱਚ ਗਾ ਕੇ ਆਪਣਾ ਪੇਟ ਪਾਲਣਾ ਸ਼ੁਰੂ ਕਰ ਦਿੱਤਾ, ਜਾਣੀ ਨੱਚਣ ਗਾਉਣ ਨੂੰ ਆਪਣਾ ਮੁੱਖ ਕਿੱਤਾ ਬਣਾ ਲਿਆ। ਪਿੰਡਾਂ ਵਿੱਚ ਆਪਾਂ ਅੱਜ ਵੀ ਵੇਖਦੇ ਹਾਂ, ਕਿਸੇ ਦੇ ਘਰ ਜਦੋਂ ਬੱਚਾ ਪੈਦਾ ਹੁੰਦਾ, ਲੋਕ ਬੜੇ ਚਾਅ ਨਾਲ ਆਪਣੇ ਘਰੇ ਖੁਸਰੇ ਨਚਾਉਂਦੇ ਆ। ਆਂਢ ਗੁਆਂਢ, ਸਰੀਕਾ ਕਬੀਲਾ ਦੇਖਣ ਵੀ ਆਉਂਦਾ ਹੈ। ਪਹਿਲਿਆਂ ਸਮਿਆਂ 'ਚ ਔਰਤਾਂ ਇਹਨਾਂ ਨੂੰ ਦਾਣੇ ਜਾਂ ਆਟਾ ਪਾਉਂਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਲੋਕ ਇਹਨਾਂ ਨੂੰ ਨਗਦ ਰੁਪਈਏ ਦਿੰਦੇ ਨੇ। ਸਰਦੇ ਪੁੱਜਦੇ ਘਰ ਨੱਚਣ ਵੇਲੇ ਇਹਨਾਂ ਨੂੰ ਮੁੰਦਰੀਆਂ ਵੀ ਪਾ ਦਿੰਦੇ ਆ, ਕਿਉਂਕਿ ਲੋਕਾਂ ਦੇ ਮਨਾਂ 'ਚ ਇੱਕ ਧਾਰਨਾ ਬਣੀ ਹੋਈ ਹੈ ਕਿ ਇਹ ਲੋਕ ਕਿਤੇ ਕੋਈ ਬਦ ਅਸੀਸ ਨਾ ਦੇ ਦੇਣ। ਇਹਨਾਂ ਨੂੰ ਖੁਸ਼ ਰੱਖਣ ਦੇ ਲਈ ਪਰਿਵਾਰ ਵੱਲੋਂ ਹਰ ਹੀਲਾ ਕੀਤਾ ਜਾਂਦਾ ਹੈ, ਕਿਉਂਕਿ ਕੁਦਰਤ ਨੇ ਇਹਨਾਂ ਦੀ ਜ਼ਿੰਦਗੀ ਐਸੀ ਬਣਾਈ ਹੈ ਕਿ ਇਹ ਆਪਣੇ ਘਰ ਬੱਚੇ ਨੂੰ ਜਨਮ ਤੇ ਨਹੀਂ ਦੇ ਸਕਦੇ, ਪਰ ਸਮਾਜ ਵਿੱਚ ਲੋਕਾਂ ਨੂੰ ਬੱਚਿਆਂ ਦੀਆਂ ਅਸੀਸਾਂ ਜ਼ਰੂਰ ਦੇ ਸਕਦੇ ਆ। ਪਰ ਹੌਲੀ-ਹੌਲੀ ਹੁਣ ਜਿਵੇਂ ਲੋਕ ਵਿਦੇਸ਼ਾਂ ਨੂੰ ਪ੍ਰਵਾਸ ਕਰ ਰਹੇ ਆ, ਬੱਚਿਆਂ ਦੇ ਜਨਮ ਦੀਆਂ ਵਧਾਈਆਂ ਜਾਂ ਵਿਆਹ ਦੀਆਂ ਵਧਾਈਆਂ ਵਾਲਾ ਕੰਮ ਵੀ ਇਹਨਾਂ ਦਾ ਪਹਿਲਾਂ ਨਾਲੋਂ ਤਕਰੀਬਨ ਬਹੁਤ ਘਟਦਾ ਜਾਂਦਾ ਹੈ। ਪਰ ਇੱਕ ਗੱਲ ਸੋਚ ਕੇ ਵੇਖਿਓ, ਆਪਣੀ ਹਰ ਇੱਕ ਤਾੜੀ ਦੇ ਨਾਲ ਦੁਨੀਆ ਦਾ ਭਲਾ ਮੰਗਦੇ ਆ ਇਹ ਲੋਕ, ਪਰ ਆਪਣੀ ਜ਼ਿੰਦਗੀ ਇਹਨਾਂ ਦੀ ਕੋਈ ਬਹੁਤੀ ਵਧੀਆ ਨਹੀਂ ਹੁੰਦੀ। ਜਿਹੜੇ ਸਕਾਲਰਾਂ ਨੇ ਇਹਨਾਂ ਦੇ ਜੀਵਨ ਤੇ ਅਧਿਐਨ ਕੀਤਾ ਹੈ, ਉਹਨਾਂ ਦੇ ਮੁਤਾਬਕ ਜਦੋਂ ਕੋਈ ਹਿਜੜਾ ਆਪਣੀ ਜ਼ਿੰਦਗੀ ਭੋਗ ਕੇ ਮਰ ਜਾਂਦਾ ਹੈ, ਪੂਰੇ ਰੀਤੀ ਰਿਵਾਜਾਂ ਦੇ ਨਾਲ ਉਹਨੂੰ ਦਫਨਾਇਆ ਜਾਂਦਾ ਹੈ। ਜਿਹੜੀਆਂ ਆਮ ਲੋਕਾਂ ਦੇ ਵਿੱਚ ਧਾਰਨਾ ਬਣੀਆਂ ਹੋਈਆਂ ਕਿ ਮੌਤ ਤੋਂ ਬਾਅਦ ਉਸ ਸਰੀਰ ਨੂੰ ਜੁੱਤੀਆਂ ਦੇ ਨਾਲ ਕੁੱਟਿਆ ਜਾਂਦਾ ਹੈ, ਇਹ ਸਾਰੀਆਂ ਧਾਰਨਾਵਾਂ ਗਲਤ ਹੈ, ਇਦਾਂ ਦਾ ਕੁਝ ਨਹੀਂ ਹੈ। ਠੀਕ ਹੈ, ਕੁਦਰਤ ਨੇ ਇਹਨਾਂ ਨੂੰ ਸਮਾਜ ਨਾਲੋਂ ਵੱਖਰੇ ਜ਼ਰੂਰ ਬਣਾ ਦਿੱਤਾ, ਪਰ ਅਖੀਰ ਨੂੰ ਤੇ ਇਹ ਵੀ ਇਨਸਾਨ ਹੀ ਨੇ। ਇੱਥੇ ਹੀ ਚੈਨਲ Mulak punjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।